ਅਸੀਂ ਕਿਹਾ ਸੀ ਇਹਦਾ ਟਾਈਮ ਬਾਉਂਡ ਕਰੋ। ਉਹ ਕਹਿੰਦੇ ਵੀ ਦਿੱਕਤ ਹੁੰਦੀ ਹੈ, ਕਾਨੂੰਨੀ ਗੱਲਾਂ ਹੁੰਦੀਆਂ, ਫਲਾਨੀਆਂ ਹੁੰਦੀਆਂ। ਅਸੀਂ ਫੈਸਲਾ ਆਪਣੇ ਇਹਦੇ ਵੱਲੋਂ ਹੋ ਗਿਆ ਵੀ ਇਹ ਪੰਦਰਾਂ ਦਿਨ ਦੇਵਾਂਗੇ ਤੇ ਪੰਦਰਾਂ ਦਿਨ ਨੂੰ ਭਰਾਵੋ ਤੁਸੀਂ ਤਿਆਰ ਰਹਿਣਾ। ਹੁਣ ਉਸ ਤੋਂ ਇਲਾਵਾ ਵੀ ਜਿਹਨੇ ਜੱਜ ਦਾ ਫੈਸਲਾ ਰੱਦ ਕਰਕੇ ਪਟਵਾਰੀ ਤੇ ਤਹਿਸੀਲਦਾਰ ਨੇ, ਜਿਹਨੂੰ ਅੱਜ ਤੱਕ ਕਿਸੇ ਨੇ ਨਹੀਂ ਬੁਲਾਇਆ, ਕਿਉਂ ਨਹੀਂ ਉਹਨਾਂ ਤੇ ਕਾਰਵਾਈ ਬਣਦੀ? ਉਹਦਾ ਭਰੋਸਾ ਦਿੱਤਾ ਵੀ ਉਹਨਾਂ ਤੇ ਤੁਰੰਤ ਕਾਰਵਾਈ ਹੋਊਗੀ। ਇੱਕ ਜਿਹੜਾ ਜੌਲੀਆਂ ਵਾਲਾ ਦਾ ਮਸਲਾ ਨਾ ਪੰਤਾਲੀ ਲੱਗੀ, ਸਾਨੂੰ ਕਿਹਾ ਵੀ ਦੋ ਮਹੀਨੇ ਦਾ ਫੈਸਲਾ ਕਰਾਂਗੇ, ਪੰਤਾਲੀ ਲਾਉਣੀ ਪਊ। ਅਸੀਂ ਸਹਿਮਤੀ ਦਿੱਤੀ। ਉਹਨੂੰ ਇੰਨਾ ਲਮਕ ਗਿਆ ਕਿ ਸਾਲ ਤੋਂ ਉੱਤੇ ਹੋ ਗਿਆ। ਉਸ ਥਾਂ ਦੀ ਮਾਲਕ ਸਰਕਾਰ ਹੈ। ਸਾਡੇ ਵਾਸਤੇ ਪੰਤਾਲੀ ਅਸੀਂ ਵੜ ਨਹੀਂ ਸਕਦੇ ਬਣ ਚ। ਉੱਥੇ ਲੱਗਿਆ ਹੋਇਆ ਟਰਾਂਸਫਾਰਮਰ ਦੂਜੀ ਧਿਰ ਨੇ ਮੌਜ ਨਾਲ ਲਾਹ ਕੇ ਥੱਲੇ ਸੁੱਟਤਾ, ਸਮਾਨ ਸਮੂਨ ਉਹਦਾ ਖੋਲ ਕੇ ਖਿੰਡਾਤਾ। ਉਹਦੇ ਪਰਚਾ ਦਰਜ ਕਰਨ ਦੀ ਗੱਲ ਹੈ। ਇਹਨਾਂ ਨੇ ਸਾਡਾ ਵਾਅਦਾ ਕੀਤਾ ਵੀ ਇਹ ਦੋਨੇ ਕੇਸ ਆ ਜਿਹੜੇ ਅਸੀਂ ਤੁਰੰਤ ਉਹਨਾਂ ਤੇ ਕਾਰਵਾਈ ਕਰਦੇ ਹਾਂ। ਜਿਹੜਾ ਜ਼ਮੀਨ ਨੂੰ ਬਦਲ ਕੇ ਇੱਧਰ ਆਉਣਾ ਹੈ, ਜਿਹਦਾ ਸਾਡਾ ਹੱਕ ਬਣਦਾ ਹੈ, ਉਹ ਆਪਣੇ ਵਕੀਲ ਨੇ ਕਿਹਾ ਵੀ ਜੇ ਇਹ ਕਰਨ ਤੇਜ਼ੀ ਨਾਲ ਇਹ ਦਸ ਦਿਨਾਂ 'ਚ ਹੋ ਸਕਦਾ ਹੈ, ਪਰ ਅਸੀਂ ਆਪਣੇ ਵੱਲੋਂ ਪੰਜ ਦਿਨ ਹੋਰ ਦਿੱਤੇ ਹੈ। ਤੇ ਸਾਡੀ ਬੇਨਤੀ ਹੋਊਗੀ ਮੁੱਖ ਮੰਤਰੀ ਆਪਣੇ ਮੰਤਰੀ ਸਾਹਿਬ ਨੂੰ ਕਿ ਇਹ ਜਿਹੜੇ ਅਸੀਂ ਡੇਟ ਦਿੱਤੀ ਹੈ ਉਹ ਤੋਂ ਪਹਿਲਾਂ ਪਹਿਲਾਂ ਹੋ ਹੋਣ ਦੀ ਹਾਲਤ ਹੈ, ਹੋ ਜਾਣਾ ਚਾਹੀਦਾ ਹੈ, ਤੇ ਨਹੀਂ ਸਾਡੀ ਮਜਬੂਰੀ ਬਣਨੀ ਹੈ ਸਾਡੇ ਦਰ ਤੇ ਦੁਬਾਰੇ ਆਉਣ ਦੀ। ਫਿਰ ਦਰ ਤੇ ਨਹੀਂ ਆਵਾਂਗੇ, ਫਿਰ ਇਹਨਾਂ ਨੇ ਰੋਜ਼ ਪਿੰਡਾਂ 'ਚ ਜਾਣਾ ਹੈ, ਸ਼ਾਇਦ ਉੱਥੇ ਵੀ ਮੇਲ ਹੋਇਆ ਕਰਨ। ਹੁਣ ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਸਟੇਜ ਤੋਂ ਆ ਕੇ ਜੋ ਵੀ ਸਮਝੌਤਾ ਹੋਇਆ, ਅਸੀਂ ਆਪਣੇ ਵੱਲੋਂ ਜਨਤਾ ਨਾਲ ਸਾਂਝਾ ਕੀਤਾ ਹੈ, ਜਿੰਨੇ ਭੈਣ ਭਰਾ ਪਹੁੰਚੇ ਹੈ ਉਹਨਾਂ ਨੂੰ ਬੇਨਤੀ ਹੈ ਉਹ ਵੀ ਸਟੇਜ ਤੇ ਆ ਕੇ ਜੋ ਸਮਝੌਤਾ ਹੋਇਆ ਉਹਨੂੰ ਸਾਂਝਾ ਕਰਨ। ਜੇ ਕੋਈ ਥੱਲਿਓਂ ਕੋਈ ਨਾਰਾ ਉਹਨਾਂ ਦੇ ਉਲਟ ਲਾਉਂਦਾ ਹੈ ਜਾਂ ਕੋਈ ਬੋਲਦਾ ਹੈ, ਇਹ ਉਹਨਾਂ ਦੀ ਬੇਇੱਜ਼ਤੀ ਨਹੀਂ, ਉਹ ਸਾਡੀ ਹੈ। ਇਸ ਕਰਕੇ ਤੁਹਾਨੂੰ ਬਹੁਤ ਹੱਥ ਬੰਨ੍ਹ ਕੇ ਅਪੀਲ ਹੈ ਕਿ ਪੂਰੇ ਆਰਾਮ ਨਾਲ ਸੁਣੋ। ਉਦੋਂ ਬਾਅਦ ਸਟੇਜ ਆਪਣੀ ਘੰਟਾ ਡੇਢ ਘੰਟਾ ਚੱਲੂਗੀ, ਜਿਹੜੇ ਬੁਲਾਰੇ ਰਹਿ ਗਏ ਉਹ ਬੋਲਣਗੇ, ਕਿਉਂਕਿ ਇਕੱਲੀ ਇਹ ਗੱਲ ਨਹੀਂ, ਬਹੁਤ ਸਾਰੇ ਮਸਲੇ ਖੜੇ ਹੈ, ਉਹ ਸਾਰਿਆਂ ਤੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਬੇਨਤੀ ਹੈ ਮੰਤਰੀ ਸਾਹਿਬ ਉਹ ਸਟੇਜ ਤੇ ਆਉਣ। ਮੋਦੀ ਸਾਹਿਬ ਇੱਕੇ ਟੱਕ ਨੇ ਇਹਨੂੰ ਸਾਰੇ ਨੂੰ ਕਰਨਾ ਚਾਹੁੰਦਾ ਸੀ ਤੇ ਪੰਜਾਬ ਸਰਕਾਰ ਨੇ ਫੈਸਲਾ ਕਰ ਲਿਆ ਇਹਨੂੰ ਵੀ ਕਿਸ਼ਤਾਂ 'ਚ ਕਰ ਲਓ, ਜਿਹਦਾ ਮਤਲਬ ਮੋਦੀ ਤੇ ਜਲਦੀ ਤੁਰੰਤ ਐਸਕੇਐਮ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਉਹਨਾਂ ਦੀ ਮੀਟਿੰਗ ਹੋਈ, ਆਪਾਂ ਵੀ ਕੀਤੀ, ਫੈਸਲਾ ਹੋ ਗਿਆ ਸਾਂਝਾ ਕਿ ਅੱਠ ਤਰੀਕ ਨੂੰ ਚੰਡੀਗੜ੍ਹ 'ਚ ਧਰਨਾ ਦੇਵਾਂਗੇ। ਇੱਧਰ ਜਦੋਂ ਅਸੀਂ ਜੁੜੀ ਆ ਪੰਜ ਮੈਂਬਰੀ ਕਮੇਟੀ, ਸਾਨੂੰ ਲੱਗਿਆ ਵੀ ਜਿੱਡਾ ਵੱਡਾ ਇਹ ਮਸਲਾ ਅੱਠ ਤਾਂ ਬਹੁਤ ਦੂਰ ਹੈ।
ਆਪਾਂ ਫੈਸਲਾ ਕਰਕੇ ਪੂਰੇ ਪੰਜਾਬ ਦੇ ਜਿੰਨੇ ਐਮਐਲਏ ਆ, ਜਿਨ੍ਹਾਂ ਨੇ ਆ ਕੇ ਸਟੇਜ ਤੋਂ ਵਿਸ਼ਵਾਸ ਦਵਾਇਆ, ਅਮਰ ਅਰੋੜਾ ਹੈ, ਮੰਤਰੀ ਆ ਉਹ ਵੀ, ਉਹ ਕਹਿੰਦਾ ਬਾਹਰ ਕਿਉਂ ਬੈਠੇ, ਮੇਰੇ ਅੰਦਰ ਆ ਜਾਂਦੇ, ਮੇਰਾ ਦਰ ਖੁੱਲ੍ਹਾ ਹੈ। ਉਹ ਪੱਤਰ ਨਹੀਂ, ਹੁਣ ਇੱਕ ਮਿੰਟ ਲੱਗੂਗਾ, ਚੇਤਾਵਨੀ ਪੱਤਰ ਨਹੀਂ, ਤੁਸੀਂ ਹੁਕਮ ਕਰੋ। ਸਟੇਜ ਤੋਂ ਭਰੋਸਾ ਦਵਾਇਆ ਵੀ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪਊ। ਮੈਨੂੰ ਨਹੀਂ ਲੱਗਦਾ ਇਹਦੇ ਨਾਲ ਉਹਨਾਂ ਦੇ ਕੋਈ ਵੋਟਾਂ ਟੁੱਟੀਆਂ ਹੋਣਗੀਆਂ, ਉਹਨਾਂ ਦੀਆਂ ਵੋਟਾਂ ਬਣੀਆਂ ਹੋਣਗੀਆਂ। ਵੀ ਜੇ ਕੋਈ ਮੰਤਰੀ ਐਡਾ ਵੱਡਾ ਭਰੋਸਾ ਦਵਾਉਂਦਾ ਹੈ ਤੇ ਸੱਚੇ ਚੰਡੀਗੜ੍ਹ ਜਾਣਾ ਨਹੀਂ ਪਿਆ, ਕਿਉਂਕਿ ਇਹਨਾਂ ਦੇ ਅੰਦਰ ਗੱਲ ਤਾਂ ਚੱਲਦੀ ਹੋਵੇ ਤਾਂ ਕਸੂਤੀਆਂ ਨਹੀਂ ਲਾਗੂ ਹੋਣੀ, ਰਾਹ ਉਹੀ ਹੈ। ਉਹਦੇ ਚੋਂ ਇਹ ਮੰਤਰੀ ਸਾਹਿਬ ਇੱਥੇ ਨਹੀਂ ਆਏ। ਅਸੀਂ ਉਸੇ ਦਿਨ ਜਿਹੜਾ ਜਹਾਂਗੀਰ ਵਾਲਾ ਮਸਲਾ ਮਿਲਣਾ ਚਾਹੁੰਦੇ ਸੀ ਮੰਤਰੀ ਸਾਹਿਬ ਨੂੰ, ਸਾਨੂੰ ਡੇਢ ਵਜੇ ਦਾ ਟਾਈਮ ਦਿੱਤਾ ਮਹਿਲ ਕਲਾਂ ਦਾ। ਅਸੀਂ ਇੱਥੋਂ ਪਹਿਲਾਂ ਬੋਲ ਕੇ ਇੱਕ ਵਜੇ ਉਧਰ ਬਾਹਰ ਜਾ ਵੜੇ ਲੁਧਿਆਣੇ ਰੋਡ ਤੇ, ਜੇ ਕਹਿਣਾ ਮੇਨ ਤੇ। ਜਦੋਂ ਉੱਥੋਂ ਸੰਪਰਕ ਹੋਇਆ, ਸਾਨੂੰ ਮੋੜਵਾਂ ਜਵਾਬ ਇਹ ਮਿਲਿਆ ਵੀ ਮੰਤਰੀ ਸਾਹਿਬ ਕੋਲੇ ਪੰਦਰਾਂ ਮਿੰਟ ਆ, ਉੱਥੇ ਪੰਦਰਾਂ ਮਿੰਟ ਹੀ ਰਹਿਣਗੇ ਮਲਾ ਕਲਾਂ ਮਹਿਲ ਕਲਾਂ ਤੇ, ਵੀਹ ਪੱਚੀ ਮਿੰਟ ਤੋਂ ਪਹਿਲਾਂ ਗੱਡੀ ਨਹੀਂ ਲੱਗਦੀ। ਉਹ ਕਹਿੰਦੇ ਤੁਹਾਨੂੰ ਮਿਲਾ ਦੇਣਾ, ਜਿਹੜੇ ਪਿੰਡ 'ਚ ਹੋਏ ਉੱਥੇ ਮਿਲ ਲਿਓ। ਇਸ ਗੱਲ ਨੂੰ ਅਸੀਂ ਰੱਦ ਕੀਤਾ। ਸ਼ਾਮ ਨੂੰ ਸਾਨੂੰ ਸੁਨੇਹਾ ਮਿਲਦਾ ਹੈ ਕਿ ਕੱਲ ਨੂੰ ਅੱਠ ਵਜੇ ਤੁਹਾਡੀ ਮੰਤਰੀ ਸਾਹਿਬ ਨਾਲ ਦੀ ਕੋਠੀ 'ਚ ਗੱਲ ਕਰਾਉਣੀ, ਉਹ ਤੋਂ ਬਾਅਦ ਮਿਲਣ ਵਾਲੇ ਆ ਜਾਂਦੇ, ਭੀੜ ਹੋ ਜਾਂਦੀ ਹੈ। ਸਾਨੂੰ ਲੱਗਿਆ ਸੁਨੇਹਾ ਵੀ ਇਹ ਨੌ ਹੋ ਸਕਦਾ ਹੈ, ਪਰ ਜੇ ਇਹ ਕਹਿੰਦੇ ਵੀ ਨਹੀਂ ਅੱਠ ਹੀ, ਉਹ ਸੀ ਅੱਠ ਵੀ ਆ ਜਾਂਦੇ। ਨੌ ਦੀ ਗੱਲ ਤੈਅ ਹੋ ਗਈ, ਅਸੀਂ ਪੌਣੇ ਨੌ ਇੱਥੇ ਬਾਹਰ ਚ ਆ ਗਏ। ਜਦੋਂ ਪਤਾ ਲੱਗਿਆ ਕਿ ਮੰਤਰੀ ਸਾਹਿਬ ਨੂੰ ਬਹੁਤ ਐਮਰਜੈਂਸੀ ਹੋ ਗਈ, ਉਹ ਚੰਡੀਗੜ੍ਹ ਜਾ ਵੜੇ, ਮੁੱਖ ਮੰਤਰੀ ਨੇ ਸੱਦੇ ਵਾਲੇ ਜਾਣਾ ਹੀ ਪੈਣਾ ਸੀ। ਸਾਡਾ ਰੋਸ ਉੱਠਿਆ ਵੀ ਜੇ ਐਮਰਜੈਂਸੀ ਹੋ ਗਈ ਸਾਨੂੰ ਫੋਨ ਤਾਂ ਲੱਗ ਸਕਦਾ ਸੀ। ਜਦੋਂ ਸਾਨੂੰ ਫੋਨ ਨਹੀਂ ਲੱਗਿਆ, ਉਹ ਰੋਸ 'ਚੋਂ ਅਸੀਂ ਉੱਥੇ ਵੀਡੀਓ ਵੀ ਪਾਈ ਤੇ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਵੀ ਆਹ ਮਸਲਾ ਐਲਾਨ ਵੀ ਇਹ ਕੀਤਾ ਵੀ ਹੱਲ ਕਰਾ ਕੇ ਉੱਠਾਂਗੇ। ਹੁਣ ਜਿੰਨੀ ਕੁ ਆਪਣੇ ਵਕੀਲ ਨਾਲ ਹੋਈ ਹੈ, ਉਹਦੇ ਕਰਕੇ ਸਾਡੀ ਰਾਏ ਬਣ ਕੇ ਹੋਇਆ ਵੀ ਪੰਦਰਾਂ ਕੁ ਦਿਨ ਆਪਾਂ ਨੂੰ ਦੇਣੇ ਚਾਹੀਦੇ ਹੈ, ਮਸਲਾ ਦਸ ਦਿਨਾਂ 'ਚ ਹੱਲ ਹੋ ਸਕਦਾ ਹੈ। ਹੁਣ ਮੈਂ ਬੇਨਤੀ ਕਰੂੰ ਮੰਤਰੀ ਸਾਹਿਬ ਨੂੰ, ਉਹ ਸਟੇਜ ਤੇ ਆ ਕੇ ਭੈਣ ਭਰਾਵਾਂ ਨੂੰ ਭਰੋਸਾ ਦਵਾਉਣ।